ਇੱਕ ਦੋ ਤਿੰਨ। ਘਰ 'ਚ ਨੌ ਹੋਵੇ ਗੁਰਮੇਲ, ਘਰ 'ਚ ਨੌ ਹੋਵੇ ਗੁਰਮੇਲ, ਕਣ ਪਏ ਹੋਣ। ਘਰ 'ਚ ਨੌ ਹੋਵੇ ਗੁਰਮੇਲ, ਗੁਰਮੇਲ ਹੋਵੇ, ਕਣ ਪਏ ਹੋਣਾ, ਪੁੱਛਣ ਵਾਸਤੇ ਹੋਣਾ। ਜਿਨ੍ਹਾਂ ਦੇ ਕੋਠੇ ਤੇ ਤਿੰਨ ਤੌੜੇ ਪਏ ਨੇ ਉਹਨਾਂ ਦੇ ਹੋਵੇ। ਤਿੰਨ ਨੇ ਕਿ ਦੋ ਨੇ ਮਾਤਾ? ਬਾਕੀ ਪੈ ਜਾਓ। ਛੋਟੇ ਪਏ ਨੇ, ਆ ਜਾ ਮਾਤਾ। ਚੱਲ ਬਾਬਾ।
ਮੇਰੇ ਪੱਕਾ ਪੀਣੇ ਹਾ ਪੀਰਾ ਵੇ, ਮੇਰਾ ਦਿਲ ਨਹੀਂ ਮੰਨਦਾ ਜੀਰਾ ਵੇ। ਪੱਕਾ ਪੀਣੇ ਆ ਪੀਰਾ ਵੇ, ਮੇਰਾ ਦਿਲ ਨਹੀਂ ਮੰਨਦਾ ਜੀਰਾ ਵੇ। ਲਸ ਲਸ ਕਰ ਲਾਵੇ, ਕਿੱਥੇ ਮਿਲ ਜੇ ਪੀਰ ਮਲੇਰ ਦਿਆ, ਕਿੱਥੇ ਮਿਲ ਜੇ ਪੀਰ ਮਲੇਰ ਦਿਆ।
ਗੁਰਮੇਲ ਛੋਡਿਆ ਮਾਤਾ, ਤੌੜੇ ਦੋ ਪਏ ਨੇ, ਕੰਮ ਕਰੋ ਤਿੰਨ ਪੁੱਛਣਾ ਹੀ ਆ ਮਾਤਾ। ਕੀ ਹੋ ਗਿਆ ਮਾਤਾ? ਜੇ ਕਿਰਪਾ ਹੀ ਹੋ ਜੇ ਮਾਤਾ। ਛੋਡੇ ਰਾਣੀ ਕੌਣ ਤੀ? ਛੋਟੀ ਭੈਣ ਕਿੱਥੇ ਆ ਮਾਤਾ? ਜਹਾਜ਼ ਚੜ ਗਏ ਹੈ ਮਾਤਾ। ਚੱਲ ਬਾਬਾ ਓਏ। ਰਾਣੀ ਛੋਟੀ ਭੈਣ ਦੀ ਮਾਤਾ। ਕੀ ਹੋ ਗਿਆ ਮਾਤਾ? ਜੇ ਕਿਰਪਾ ਹੋ ਜੇ, ਮੁੰਡੇ ਦਾ ਰਸਤੇ ਹੀ ਹੋ ਜੇ ਮਾਤਾ। ਹੈ ਮਾਤਾ, ਆ ਸਿਰ ਕਿਹਦਾ ਪਾਟ ਗਿਆ ਤੀ? ਹੈ ਮਾਤਾ, ਤੁਹਾਡੇ ਭਰਾ ਦਾ ਮਾਤਾ। ਇੱਕ ਦੋ ਤਿੰਨ ਚਾਰ ਪੰਜ, ਪੰਜ ਮੰਨੀਆਂ ਹਨੂਮਾਨ ਦੀਆਂ ਲਾ ਦੋਗੇ ਮਾਤਾ ਜੇ ਕਿਰਪਾ ਹੋ ਜੇ। ਕਹਿ ਬਜਰੰਗ ਬਲੀ ਕਰਦੇ ਕਿਰਪਾ, ਗਿਰਮੇ ਜਨਾਂ ਚ ਰਿਸ਼ਤਾ ਨਾ ਹੋਇਆ ਤਾਂ ਫਕੀਰ ਨਾ ਆਖੀ, ਜੇ ਹੋ ਗਿਆ ਕਹਦੇ ਵੀ ਦਰਬਾਰ ਤੇ ਗਏ ਤੇ ਕਹਿ ਬਾਬੇ ਤੇਰੇ ਦਰਬਾਰ ਤੇ ਉਰੇ ਰੋਟ ਲਾ ਕੇ ਜਾਵਾਂਗੇ। ਚੱਲੀ ਬਾਬਾ। ਇੱਕ ਮਾਤਾ ਘਰ ਤਾਂ ਆਪਦੇ ਪੁੱਛਾ ਲੈਣ ਆਈ ਤੀ, ਉਹ ਕਿਸੇ ਦੇ ਰਿਸ਼ਤੇਦਾਰੀ 'ਚ ਜਿਆਦੀ ਸਹੇਲੀ ਲਵੇ ਬੱਚਾ ਨਹੀਂ ਹੈਗਾ, ਉਹਦੇ ਉੱਪਰ ਦੀ ਪੁੱਛਣ ਵਾਸਤੇ ਆਈ ਆ। ਜਾਂ ਰਿਸ਼ਤੇਦਾਰੀ 'ਚ ਜਾਂ ਸਹੇਲੀ ਦੇ ਲਵੇ ਬੱਚਾ ਨਹੀਂ ਹੈਗਾ, ਪੁੱਛਣ ਵਾਸਤੇ ਆਈ ਆ ਵੀ ਉਹਦੇ ਉੱਪਰ ਦੀ ਮੈਂ ਪੁੱਛਣਾ ਵੀ ਉਹਦੇ ਕੋਲ ਬੱਚਾ ਨਹੀਂ ਹੈਗਾ। ਖੜੀ ਹੋ ਕੇ ਆ ਜੇ ਮਾਤਾ।
ਬੱਚਾ ਨਹੀਂ ਹੈਗਾ, ਪੁੱਛਣ ਵਾਸਤੇ ਆਈ ਆ ਮਾਤਾ।
ਕਿੱਥੇ ਬੜੀ ਹੈ ਬਾਬੇ?
ਲੈ ਫਲ ਪਾ ਦਈਏ ਫਿਰ ਕਰਾਂਗੇ।
ਟੈਂਟ 'ਚ ਫਸਾ ਲੈਂਦੇ। ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਤੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ। ਹੋ ਵੰਡਦਾ ਰਹੀ ਸਗਾਤਾਂ ਹੈ, ਵੰਡਦਾ ਰਹੀ ਸਗਾਤਾਂ ਮਾਲਕਾ ਦੇ ਸਭ ਨੂੰ ਹੈ।